ਇਹ ਸਭ ਦਾ ਪਰਮ ਧਰਮ ਬਣਦਾ ਹੈ ਕਿ ਸਾਬਤ ਸੂਰਤ ਦਸਤਾਰ ਸਿਰਾ, ਸਾਬਤ ਸੂਰਤ ਹੋ ਕੇ ਰਹਿਣਾ, ਦਸਤਾਰ ਸਜਾਉਣੀ। ਜਦੋਂ ਸਾਬਤ ਸੂਰਤ ਹੋਵੇ, ਦਸਤਾਰ ਸਜਾਵੇ, ਤੇ ਫਿਰ ਉਹਦਾ ਮਨ ਕਰ ਹੀ ਆਉਂਦਾ ਕਿ ਮੈਂ ਹੁਣ ਅੰਮ੍ਰਿਤ ਛਕ ਲਵਾਂ। ਇਸ ਕਰਕੇ ਇਹ ਸਭ ਤੋਂ ਜ਼ਰੂਰੀ ਹੈ ਘਰ ਪਰਿਵਾਰਾਂ ਵਿੱਚ ਬੱਚੇ ਬੱਚੀਆਂ ਗੁਰਮਤਿ ਦੇ ਨਾਲ ਜੁੜਨ। ਇਹ ਦਾਤ ਜਦੋਂ ਪੰਜਾਂ ਪਿਆਰਿਆਂ ਕੋਲੋਂ ਖੰਡੇ ਬਾਟੇ ਦੀ ਅੰਮ੍ਰਿਤ ਦੀ ਪਹੁਲ ਪ੍ਰਾਪਤ ਹੁੰਦੀ ਹੈ ਤੇ ਫਿਰ ਉਹ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ ਨਾਲ ਜੁੜਦਾ। ਇਸ ਕਰਕੇ ਇਹ ਸਮਾਂ ਤੇ ਆਪਣੀ ਚਾਲ ਨਾਲ ਤੁਰਿਆ ਜਾਂਦਾ। ਸਮੇਂ ਨੇ ਕਿਸੇ ਨੂੰ ਸਮਾਂ ਨਹੀਂ ਦਿੱਤਾ। ਇਹ ਸਮਾਂ ਜਿਹੜਾ ਦਿਨ ਚੜ੍ਹ ਗਿਆ, ਚਲਾ ਗਿਆ। ਦਿਨ ਤੇ ਪਹਿਰ, ਪਹਿਰ ਤੇ ਘੜੀਆਂ, ਆਪ ਘਟੈ ਤਨ ਛੀਜੈ। ਦਿਨ ਕਰਕੇ, ਪਹਿਰਾਂ ਕਰਕੇ, ਘੜੀਆਂ ਕਰਕੇ ਉਮਰ ਘਟਦੀ ਜਾਂਦੀ ਹੈ, ਸਰੀਰ ਦੀ ਬਣਤਰ ਵਿੱਚ ਫਰਕ ਪੈਂਦਾ। ਮਹਾਂਪੁਰਖ ਕਹਿੰਦੇ ਜਿਹੜੀ ਜਵਾਨੀ ਹੈ, ਇਹ ਪਰਮੇਸ਼ਰ ਦਾ ਭਜਨ ਸਿਮਰਨ ਕਰਨ ਵਾਸਤੇ ਸਮਾਂ। ਜਿੰਨਾ ਮਰਜ਼ੀ ਤੜਕੇ ਉੱਠ ਸਕਦਾ ਹੈ, ਜਿੰਨਾ ਚਿਰ ਮਰਜ਼ੀ ਘੰਟੇ ਬੱਧੀ ਚੌਂਕੜਾ ਮਾਰ ਕੇ ਮਹਾਰਾਜ ਦਾ ਭਜਨ ਸਿਮਰਨ ਕਰ ਸਕਦਾ ਹੈ, ਭੱਜ ਨੱਸ ਕੇ ਸੇਵਾ ਕਰ ਸਕਦਾ। ਤੇ ਕਈ ਵਾਰੀ ਕਈਆਂ ਦੇ ਮਨ 'ਚ ਇਹ ਹੁੰਦੀ ਹੈ ਵੀ ਅਜੇ ਹੋਰ ਥੋੜ੍ਹਾ ਖਲੋ ਕੇ ਅੰਮ੍ਰਿਤ ਛਕ ਲਾਂਗੇ ਜਾਂ ਖਲੋ ਕੇ ਅਜੇ ਕਰਾਂਗੇ ਭਜਨ ਸਿਮਰਨ। ਫਿਰ ਜਦੋਂ ਸਮਾਂ ਬੀਤ ਜਾਂਦਾ ਹੈ, ਫਿਰ ਮਹਾਰਾਜ ਕਹਿੰਦੇ ਨੇ, ਸਿਰ ਕੰਪਿਓ ਪਗ ਡਗਮਗੇ, ਨੈਣ ਜੋਤ ਤੇ ਹੀਨ, ਕਹੋ ਨਾਨਕ ਇਹ ਬਿਧ ਭਈ ਤਉ ਨ ਹਰ ਰਸ ਲੀਨ। ਜਦੋਂ ਅੱਖਾਂ ਤੋਂ ਘਟ ਗਿਆ ਦਿਸਣੋਂ, ਸਿਰ ਕੰਬਣ ਲੱਗ ਪਿਆ, ਲੱਤਾਂ ਭਾਰ ਨਹੀਂ ਚੁੱਕਦੀਆਂ, ਤੇ ਫਿਰ ਉਹ ਰਸ ਨਹੀਂ ਲਿਆ ਜਾਣਾ ਜਿਹੜਾ ਘੰਟਿਆਂ ਬੱਧੀ ਚੌਂਕੜਾ ਮਾਰ ਕੇ ਨਾਮ ਦਾ ਰਸ ਪ੍ਰਾਪਤ ਕਰਨਾ।